ਜੀ ਸਰ, ਅੱਜ ਭਾਰਤ ਵਿਕਾਸ ਪਰਿਸ਼ਦ ਓਲਡ ਏਜ ਪਹੁੰਚੀ ਹੈ ਔਰ ਵਿਸਾਖੀ ਸੈਲੀਬ੍ਰੇਟ ਕਰ ਰਹੀ ਹੈ, ਤੇ ਕਿਸ ਤਰ੍ਹਾਂ ਮਨ ਚ ਆਇਆ ਕਿ ਇੱਥੇ ਆ ਕੇ ਸੈਲੀ- ਵਿਸਾਖੀ ਸੈਲੀਬ੍ਰੇਟ ਕਰੀਏ?
ਇਸ ਤਰ੍ਹਾਂ ਮੈਂ ਕਾਫੀ ਦੇਰ ਤੋਂ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਕਾਫੀ ਦੇਰ ਤੋਂ ਇਹ ਸੋਚ ਰਹੇ ਸੀਗੇ ਕਿ ਆਪਾਂ ਵ੍ਰਿਧ ਆਸ਼ਰਮ ਦੇ ਵਿੱਚ ਜਾ ਕੇ ਕੋਈ ਨਾ ਕੋਈ ਕਾਰਜਕ੍ਰਮ ਕਰੀਏ, ਤਾਂ ਕਿ ਜਿਹੜੇ ਸਾਡੇ ਭੈਣ ਭਰਾ, ਸਾਡੇ ਬਜ਼ੁਰਗ ਜਿਹੜੇ ਇੱਥੇ ਰਹਿ ਰਹੇ ਆ, ਉਹਨਾਂ ਦੇ ਨਾਲ ਸਾਨੂੰ ਆਪਣੇ ਪਰਿਵਾਰ ਦੇ ਨਾਲ ਆ ਕੇ ਬੈਠਣ ਦਾ ਮੌਕਾ ਮਿਲੇ। ਪਿਛਲੇ ਕੁਝ ਦਿਨਾਂ 'ਚ ਅਸੀਂ ਮੈਡਮ ਜਿਹੜੇ ਇੰਚਾਰਜ ਆ ਅਪਰਨਾ ਸ਼ਰਮਾ ਜੀ, ਉਹਨਾਂ ਨੂੰ ਮਿਲੇ। ਉਹਨਾਂ ਨੇ ਕਿਹਾ ਕਿ ਜੇ ਤੁਸੀਂ ਆਣਾ ਤੇ ਸਾਡੇ ਨਾਲ ਆ ਕੇ ਵਿਸਾਖੀ ਦਾ ਜਿਹੜਾ ਤਿਉਹਾਰ ਹੈ ਉਹ ਮਨਾਓ। ਉਸ ਸੰਦਰਭ ਦੇ ਵਿੱਚ ਅੱਜ ਸਾਡੀ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਗੁਰਦਾਸਪੁਰ ਓਲਡ ਏਜ ਹੋਮ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਭੈਣ ਭਰਾ ਇੱਥੇ ਰਹਿ ਰਹੇ ਆ, ਉਹਨਾਂ ਦੇ ਨਾਲ ਅਸੀਂ ਹੈ ਵਿਸਾਖੀ ਦਾ ਤਿਉਹਾਰ ਜਿਹੜਾ ਮਨਾਇਆ ਵਾ। ਉਹਦੇ ਨਾਲ ਨਾਲ ਅਸੀਂ ਸ਼ਾਖਾ ਦੇ ਵਿੱਚ ਇਹ ਵੀ ਨਿਰਣੇ ਲਿਆ ਸੀਗਾ ਕਿ ਆਪਾਂ ਮੈਕਸਿਮਮ ਮੈਂਬਰ ਇਹਦੇ 'ਚ ਸ਼ਾਮਲ ਹੋਈਏ। ਉਹਦੇ ਨਾਲ ਨਾਲ ਸਾਡੇ ਪਰਿਵਾਰਕ ਮੈਂਬਰ ਵੀ ਸ਼ਾਮਲ ਹੋਏ ਆ, ਉਹ ਸਾਰੇ ਇੱਥੇ ਸ਼ਾਮਲ ਹੋਏ ਆ। ਅੱਜ ਸਾਨੂੰ ਇੱਥੇ ਆ ਕੇ ਇੱਕ ਬਹੁਤ ਵਧੀਆ ਲੱਗਾ ਵਾ, ਜਿੱਦਾਂ ਬਜ਼ੁਰਗਾਂ ਨੇ ਵੀ ਇੱਥੇ ਭੰਗੜੇ ਦਾ, ਗਿੱਧੇ ਦਾ ਜਿਹੜਾ ਪ੍ਰੋਗਰਾਮ ਸੀਗਾ, ਸਾਡੇ ਜਿਹੜੇ ਮੈਂਬਰ ਸੀ ਉਹਨਾਂ ਨੇ ਗਾਣ ਦਾ, ਭਜਨ ਦਾ ਦੂਜਾ ਵੀ ਪ੍ਰੋਗਰਾਮ ਕੀਤਾ ਵਾ, ਨਾਲ ਖਾਣ ਪੀਣ ਦਾ ਜਿਹੜਾ ਅਰੇਂਜਮੈਂਟ ਸੀਗਾ ਸਾਰਾ। ਅੱਜ ਇੱਥੇ ਆ ਕੇ ਸਾਨੂੰ ਬਹੁਤ ਹੀ ਅੱਛਾ ਲੱਗਾ ਵਾ ਔਰ ਆਉਣ ਵਾਲੇ ਦਿਨਾਂ 'ਚ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਆ ਕੇ ਅਲ- ਕੋਈ ਨਾ ਕੋਈ ਪ੍ਰੋਗਰਾਮ ਜਿਹੜਾ ਅਸੀਂ ਜ਼ਰੂਰ ਇੱਥੇ ਕਰੀਏ। ਉਹਦੇ ਨਾਲ ਨਾਲ ਮੈਂ ਆਪਣੀ ਬ੍ਰਾਂਚ ਵੱਲੋਂ, ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਵਿਸਾਖੀ ਦੀ ਜਿਹੜੀ ਲੱਖ ਲੱਖ ਵਧਾਈ ਦਿੰਦਾ ਵਾਂ। ਧੰਨਵਾਦ।
ਇਹ ਪਵਿੱਤਰ ਤਿਉਹਾਰ ਅੱਜ ਸਾਡੀ ਭਾਰਤ ਵਿਕਾਸ ਪਰਿਸ਼ਦ ਸਿਟੀ ਬ੍ਰਾਂਚ ਜਿਹੜੀ ਹੈ ਇੱਕ ਓਲਡ ਹੋਮ ਇਹਦੇ ਵਿੱਚ ਮਨਾ ਰਹੀ ਹੈ।
ਅਸੀਂ ਛੱਬੀ ਜਨਵਰੀ, ਪੰਦਰਾਂ ਅਗਸਤ ਅੱਗੇ ਵੀ ਇੱਥੇ ਮਨਾਉਂਦੇ ਹਾਂ, ਬਟ ਅੱਜ ਸਲੋਤਰਾ ਜੀ ਦੀ ਰਹਿਨਮਾਈ ਥੱਲੇ ਅੱਜ ਵਿਸਾਖੀ ਦਾ ਤਿਉਹਾਰ ਬੜੇ ਹੀ ਚਾਵਾਂ ਦੇ ਨਾਲ, ਬੜੇ ਹੀ ਉਤਸ਼ਾਹ ਦੇ ਨਾਲ, ਉਹਨਾਂ ਬਜ਼ੁਰਗਾਂ ਦੇ ਨਾਲ ਅਸੀਂ ਅੱਜ ਮਨਾਇਆ ਹੈ। ਬੜੀ ਖੁਸ਼ੀ ਹੈ ਔਰ ਮੈਂ ਇੱਥੇ ਦੇ ਜਿੰਨੇ ਵੀ ਸਟਾਫ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਜੋ ਸਾਡੇ ਨਾਲ ਪਰਿਵਾਰ ਆਏ ਨੇ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ ਹਾਂ ਕਿ ਅੱਜ ਵਿਸਾਖੀ ਦਾ ਤਿਉਹਾਰ ਹੈ, ਕਿਉਂਕਿ ਪੰਜਾਬ ਦਾ ਇੱਕ ਬਹੁਤ ਹੀ ਵੱਡਾ ਪਰਵ ਹੈ। ਅੱਜ ਉਹ ਪਰਵ ਨੂੰ ਅਸੀਂ ਇਸ- ਇੱਥੇ ਮਨਾਇਆ ਹੈ। ਇਹਦੇ ਨਾਲ ਮੈਂ ਆਪਣੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਉਮੀਦ ਰੱਖਦਾ ਹਾਂ ਕਿ ਅੱਗੇ ਤੋਂ ਵੀ ਅਸੀਂ ਇਹਨਾਂ ਦੇ ਨਾਲ ਇਸੇ ਤਰ੍ਹਾਂ ਹੀ ਅਸੀਂ ਕੋਈ ਨਾ ਕੋਈ ਪਰਵ ਜਿਹੜਾ ਇੱਥੇ ਮਨਾਉਂਦੇ ਰਵਾਂਗੇ। ਧੰਨਵਾਦ ਜੀ।
ਸਰ, ਕਿਸ ਤਰ੍ਹਾਂ ਦਾ ਮਾਹੌਲ ਰਿਹਾ?
ਮਾਹੌਲ ਇਸ ਤਰ੍ਹਾਂ ਦਾ ਰਿਹਾ ਹੈ, ਮਾਹੌਲ ਬਾਰੇ ਕੀ ਦੱਸਣਾ ਹੈ ਕਿ ਸਾਡੇ ਜਿਹੜੇ ਬਜ਼ੁਰਗ ਸੀ, ਟਾਈਮ ਥੋੜਾ ਸੀ, ਬਟ ਫਿਰ ਵੀ ਉਹ ਕਹਿ ਰਹੇ ਸੀ ਕਿ ਇਹ ਸਾਡੀਆਂ ਕੁਝ ਆਈਟਮਾਂ ਰਹਿ ਗਈਆਂ। ਬਹੁਤ ਅੱਛਾ ਲੱਗਾ। ਉਹਨਾਂ ਨੇ ਆਪਣੇ ਮਨ ਦੇ ਭਾਵ ਉਹਨਾਂ ਦੇ ਉਜਾਗਰ ਹੋਏ ਨੇ ਔਰ ਉਹਨਾਂ ਨੇ ਫੀਲ ਕੀਤਾ ਹੈ ਕਿ ਅੱਜ ਅਸੀਂ ਭਾਰਤ ਵਿਕਾਸ ਪਰਿਸ਼ਦ ਦੇ ਨਾਲ ਮਿਲ ਕੇ ਇਹ, ਕਿਉਂਕਿ ਸਾਡੇ ਸਾਡੇ ਪਰਿਵਾਰ ਦੇ ਮੈਂਬਰ ਨੇ, ਅਸੀਂ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਆਏ ਹਾਂ। ਅੱਜ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਮਿਲ ਕੇ ਸਾਨੂੰ ਬਹੁਤ ਹੀ ਅੱਛਾ ਲੱਗਾ ਕਿ ਅੱਜ ਅਸੀਂ ਵਾਕਿਆ ਹੀ ਰੀਅਲੀ ਵਿਸਾਖੀ ਜਿਹੜੀ ਅੱਜ ਅਸੀਂ ਇੱਥੇ ਮਨਾਈ ਹੈ। Thank you.
ਅੱਜ ਇਸ ਸ਼ੁਭ ਪਰਵ ਤੇ, ਵਿਸਾਖੀ ਦੇ ਪਰਵ ਤੇ ਭਾਰਤ ਵਿਕਾਸ ਪਰਿਸ਼ਦ ਸਿਟੀ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ, ਓਲਡ ਏਜ ਹੋਮ ਚ ਆ ਕੇ ਅਸੀਂ ਇਹਨਾਂ ਸਾਰਿਆਂ ਦੇ ਨਾਲ, ਜਿਹੜੇ ਇੱਥੇ ਮੈਂਬਰਸ ਨੇ, ਸਟਾਫ ਹੈ, ਉਹਨਾਂ ਨਾਲ ਬੜੇ ਹੀ ਅੱਛੇ ਢੰਗ ਦੇ ਨਾਲ ਕਾਰਜਕ੍ਰਮ ਕੀਤੇ ਔਰ ਭੰਗੜਾ, ਗਿੱਧਾ ਔਰ ਹੋਰ ਵੀ ਆਪਣੇ ਮਨ ਜਿਹੜੇ ਆ ਉਹ ਸਾਂਝੇ ਕੀਤੇ। ਇਹ ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਾਡੇ ਸਮਾਜ ਦਾ ਇਹ ਬੜਾ ਵੱਡਾ ਵਿਰਸਾ ਜਿਹੜਾ ਕਿ ਓਲਡ ਏਜ ਵਿੱਚ ਰ- ਆ ਗਿਆ ਹੈ, ਇਹਨਾਂ ਦੇ ਨਾਲ ਮਿਲ ਕੇ ਇਹਨਾਂ ਦੇ ਦੁੱਖ ਸੁੱਖ ਸਾਂਝੇ ਕਰਕੇ ਅਸੀਂ ਸਾਰੇ ਬ- ਸਾਡੀ ਪਰਿਸ਼ਦ ਦੇ ਜਿਹੜੇ ਮੈਂਬਰਸ ਨੇ, ਉਹ ਆਪਣੇ ਘਰਾਂ ਤੋਂ ਆਪਣੇ ਪਰਿਵਾਰਾਂ ਨਾਲ ਆ ਕੇ ਤੇ ਇਹਨਾਂ ਦੇ ਨਾਲ ਉਹਨਾਂ ਨੇ ਇਹ ਸਮਾਂ ਬਤੀਤ ਕੀਤਾ ਵਿਸਾਖੀ ਦਾ। ਬਹੁਤ ਹੀ ਅੱਛਾ ਲੱਗਾ ਔਰ ਇੱਥੋਂ ਦੇ ਸਾਰੇ ਸਟਾਫ ਨੂੰ, ਇੱਥੋਂ ਦੇ ਜਿਹੜੇ ਰਹਿਣ ਵਾਲੇ ਸਾਰੇ ਲੋਕ ਹੈ, ਪਲੱਸ ਭਾਰਤ ਪ੍ਰਾ- ਵਿਕਾਸ ਪਰਿਸ਼ਦ ਦੇ ਜਿਹੜੇ ਮੈਂਬਰਸ, ਅਹੁਦੇਦਾਰ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਆਸ ਕਰਦੇ ਹਾਂ ਕਿ ਇਹੋ ਜਿਹੇ ਉਪਰਾਲੇ ਅੱਗੇ ਤੋਂ ਵੀ ਕੀਤੇ ਜਾਂਦੇ ਰਹਿਣੇ ਚਾਹੀਦੇ ਹਨ ਅਤੇ ਭਗਵਾਨ ਅੱਗੇ ਵੀ ਪ੍ਰਾਰਥਨਾ ਕਰਦੇ ਹਾਂ ਕਿ ਭਗਵਾਨ ਇਹਨਾਂ ਸਾਰਿਆਂ ਨੂੰ ਤੰਦਰੁਸਤ ਰੱਖੇ ਔਰ ਇਸ ਤਰ੍ਹਾਂ ਦਾ ਹੀ ਜਿਹੜਾ ਵਿਕਾਸ ਹੈ ਉਹ ਭਾਰਤ ਦਾ ਹੁੰਦਾ ਰਹੇ, ਤਾਂ ਕਿ ਸਾਰੇ ਸਮਾਜ ਮਿਲ ਕੇ ਇਕਜੁੱਟ ਹੋ ਕੇ ਅਸੀਂ ਪਰਬ ਮਨਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਆਸ਼ੀਰਵਾਦ।
ਅੱਜ ਦਾ ਦਿਹਾੜਾ ਸਾਡੇ ਲਈ ਬੜਾ ਹੀ ਅਸੀਂ ਖੁਸ਼ ਨਸੀਬ ਹੈ ਕਿ ਜਿਸ ਜਗ੍ਹਾ ਸੰਸਥਾ ਦੇ ਵਿੱਚ ਅਸੀਂ ਆਏ ਹਾਂ ਬਜ਼ੁਰਗਾਂ ਦੇ ਕੋਲ, ਉਹਨਾਂ ਦੇ ਮਨ ਪਰਚਾਵੇ ਲਈ, ਉਹਨਾਂ ਦੇ ਦਿਲ ਬਹਿਲਾਉਣ ਲਈ, ਉੱਥੇ ਆ ਕੇ ਇਹ ਦੇਖਿਆ ਹੈ ਕਿ ਅਸੀਂ ਤੇ ਭਾਰਤ ਵਿਕਾਸ ਪਰਿਸ਼ਦ ਦੀ ਤਰਫੋਂ ਜੋ ਪ੍ਰੋਗਰਾਮ ਦੇਣਾ ਸੀ ਦੇਣਾ ਸੀ, ਉਹਦੇ ਇਲਾਵਾ ਇਸ ਬਜ਼ੁਰਗਾਂ ਨੇ ਜੋ ਸਾਡਾ ਐਂਟਰਟੇਨਮੈਂਟ ਕੀਤਾ ਹੈ, ਮੈਂ ਸਮਝਦਾ ਹਾਂ ਕਿ ਇਹਨਾਂ ਦਾ ਜੀਵਨ ਔਰ ਸਾਡਾ ਜੀਵਨ ਜਿਹੜਾ ਹੈ ਉਸੇ ਨਾਲ ਸੁਧਰ ਗਿਆ ਹੈ। ਸਾਡੇ ਬਲਜਿੰਦਰ ਕੋਹਲੀ ਜੀ, ਜਿਹੜੇ ਕਿ ਬਹੁਤ ਹੀ ਅੱਛੇ ਗਾਇਕ ਨੇ, ਬਹੁਤ ਹੀ ਅੱਛੀ ਸੋਸ਼ਲ ਸਰਵਿਸ ਕਰਦੇ ਨੇ, ਲੈਕਚਰਰ ਰਿਟਾਇਰ ਨੇ, ਉਹਨਾਂ ਨੇ ਆਪਣੇ ਗੀਤ ਦੇ ਉੱਤੇ ਇਹਨਾਂ ਸਾਰੇ ਬਜ਼ੁਰਗਾਂ ਨੂੰ ਭੰਗੜਾ ਪਾਉਣ ਤੇ ਮਜਬੂਰ ਕਰ ਦਿੱਤਾ। ਕੋਹਲੀ ਸਾਹਿਬ ਨੇ ਇੱਕੋ ਗੱਲ ਸੋਚ ਕੇ ਆਏ ਸੀ ਕਿ ਮੈਂ ਤੇ ਭੰਗੜਾ ਪਾਣਾ ਪਾਣਾ, ਪਰ ਮੈਂ ਸਾਰੇ ਨਚਾਣੇ। ਉਹਦੇ ਚ ਕੀ ਹੈ, ਇਸ ਬਿਰਧ ਆਸ਼ਰਮ ਦੇ ਜਿੰਨੇ ਬਜ਼ੁਰਗ ਹੈ, ਉਹਨਾਂ ਨੇ ਜਿਹੜਾ ਭੰਗੜਾ ਪਾਇਆ ਹੈ, ਉਹਦੇ ਨਾਲ ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ, ਸੈਕਟਰੀ, ਕੈਸ਼ੀਅਰ, ਸਾਡੇ ਸਟੇਟ ਲੈਵਲ ਦੇ ਜਿੰਨੇ ਵੀ ਅਹੁਦੇਦਾਰ ਹਨ ਔਰ ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਜਿੰਨੇ ਵੀ ਮੈਂਬਰ ਹਨ, ਉਹਨਾਂ ਨੇ ਉਹਨਾਂ ਬਜ਼ੁਰਗਾਂ ਦੇ ਨਾਲ ਭੰਗੜਾ ਪਾ ਕੇ ਆਪਣੇ ਆਪ ਨੂੰ ਬੜਾ ਖੁਸ਼ ਨਸੀਬ ਨਸੀਬ ਸਮਝਿਆ ਹੈ, ਜਿਸ ਦੇ ਵਿੱਚ ਕਿ ਸਾਡੇ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਜੀ ਨੇ ਪਹਿਲੇ ਵੀ ਜ਼ਿਕਰ ਕੀਤਾ ਹੈ ਕਿ ਜਿੱਦਾਂ ਇੱਥੇ ਆ ਕੇ ਸਾਨੂੰ ਚੰਗਾ ਲੱਗਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨਾਂ ਬਜ਼ੁਰਗਾਂ ਦੇ ਨਾਲ ਮਿਲ ਕੇ ਇਸੇ ਤਰ੍ਹਾਂ ਦੇ ਪ੍ਰੋਗਰਾਮ ਦਿੰਦੇ ਰਹਾਂਗੇ, ਤਾਂ ਕਿ ਇਹਨਾਂ ਨੂੰ ਵੀ ਇਹ ਮਹਿਸੂਸ ਹੋਵੇ ਕਿ ਮੈਂ ਆਪਣੇ ਅਸੀਂ ਆਪਣੇ ਪਰਿਵਾਰ ਦੇ 'ਚ ਬੈਠੇ ਹਾਂ। ਮੈਂ ਆਪ ਜੀ ਦਾ, ਜਿਹੜੇ ਕਿ ਸਾਡੀ ਅੱਜ ਤੁਸੀਂ ਇਹ ਕਵਰੇਜ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਨਾ ਕਿ ਅੱਜ ਜਿਹੜਾ ਇਹ ਕਵਰਿੰਗ ਕੀਤੀ ਹੈ। ਮੈਂ ਸਮਝਦਾ ਕਿ ਜਦੋਂ ਵੀ ਸਾਡਾ ਕੋਈ ਪ੍ਰੋਗਰਾਮ ਹੁੰਦਾ ਹੈ ਭਾਰਤ ਵਿਕਾਸ ਪਰਿਸ਼ਦ ਦਾ, ਉਸ ਵਕਤ ਤੁਹਾਡਾ ਬੇਟਾ ਸਾਡੇ ਲਈ ਬੜੀ ਵੱਡੀ ਦੇਣ ਹੈ ਕਿ ਤੁਸੀਂ ਸਾਡੀ ਕਵਰਿੰਗ ਕਰਕੇ ਸਾਰੀ ਦੁਨੀਆ ਦੇ ਵਿੱਚ ਸਾਡਾ ਜਿਹੜਾ ਸੰਦੇਸ਼ ਪਹੁੰਚਾਉਂਦੇ ਆ। ਅੰਤ ਵਿੱਚ ਮੈਂ ਇੱਕ ਵਾਰੀ ਸਾਰੇ ਬਜ਼ੁਰਗਾਂ ਨੂੰ ਔਰ ਭਾਰਤ ਵਿਕਾਸ ਪਰਿਸ਼ਦ ਦੇ ਪ੍ਰਧਾਨ ਜੀ ਨੂੰ, ਸੈਕਟਰੀ ਸਾਹਿਬ ਨੂੰ, ਕੈਸ਼ੀਅਰ ਸਾਹਿਬ ਨੂੰ ਔਰ ਜਿਹੜੇ ਸਾਡੇ ਪੰਜਾਬ ਦੇ ਅਹੁਦੇਦਾਰ ਹੈ ਉਹਨਾਂ ਨੂੰ ਔਰ ਭਾਰਤ ਵਿਕਾਸ ਪਰਿਸ਼ਦ ਦੇ ਮੈਂਬਰ ਸਾਹਿਬਾਨ ਨੂੰ ਵਿਸਾਖੀ ਦੀ ਫਿਰ ਇੱਕ ਵਾਰੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਬਲਜਿੰਦਰ ਕੋਹਲੀ ਜੀ ਦਾ ਖਾਸ ਤੌਰ ਤੇ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਲਿਆ ਕੇ ਬਹੁਤ ਜ਼ਿਆਦਾ ਇੰਜੋਇਮੈਂਟ ਕਰਾਈ।
सबसे पहले तो मैं बतौर हेल्पेज इंडिया मेंबर की तरफ से सारों को बैसाखी की शुभकामनाएं देती हूँ। आज भारत विकास परिषद के जितने भी मेंबर हमारे साथ यहाँ उपस्थित हुए हैं, मैं उनका भी शुक्रगुजार करती हूँ कि उन्होंने अपना ये त्योहार जो है हमारे बुजुर्गों के साथ सेलिब्रेट किया। पहले भी हमने काफ़ी प्रोग्राम्स इन मेंबर्स के साथ किए हैं और आगे भी भगवान की दया से करते रहेंगे। एक बार फिर से मैं सबका धन्यवाद करती हूँ और सारे शहरवासियों को बैसाखी की शुभकामनाएं देती हूँ।
कैसा सपोर्ट रहता है?
माहौल तो देखिए जी, ये हमारा घर ही है। जैसे हम घर में एक दूसरे के साथ मिल के रहते हैं, कभी कभी लड़ाई झगड़ा भी होता है, प्यार भी होता है, मिल के बैठते हैं, खाते हैं, खेलते हैं, सब काम हम साथ में ही करते हैं।
क्या मैसेज देना चाहेंगे?
लोगों को मेरा यही मैसेज है, जितना हो सके अपने बड़ों के साथ समय व्यतीत करो, क्योंकि एक बार हाथ से गया समय वापस नहीं आता। और बड़ों से बड़ा आशीर्वाद और बड़ों से मिली हुई शिक्षा आपको ना किसी किताब में मिलेगी, ना किसी गूगल में मिलेगी। धन्यवाद।
ਜੀ ਮਾਤਾ ਜੀ, ਮਾਤਾ ਜੀ, ਅੱਜ ਵਿਸਾਖੀ ਸੈਲੀਬ੍ਰੇਟ ਕੀਤੀ ਗਈ ਹੈ, ਇਹ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ये बहुत अच्छा लगा हमारे को। ये हमारा त्यौहार हम हंसी खुशी मनाते हैं सब मिल करके। कोई भी त्यौहार आता है, हम उसी तरह से मनाते हैं, सब लोग मिल करके बैठते हैं, गाते हैं, बजाते हैं, खाते हैं, पीते हैं। हमारे लोगों में साथ में बहुत प्रेम। लड़ाई झगड़ा तो हम आपस में, आपको पता है कि कभी कभी हो ही जाता है, घर के अंदर भी हो जाता है, वो कैसी बात नहीं, वो थोड़ी देर के लिए, फिर हम वही सब कुछ वही हो जाता है प्यार से। कोई हमारे को कोई दिक्कत नहीं। यहाँ बड़ा प्रेम प्यार है, हर चीज़ की हमें सुविधा है, रहने की, खाने की, पीने की, घूमने की, फिरने की, कोई हमारे पर पाबंदी नहीं है, कोई हमारे को ज़बरदस्ती नहीं है। हम कहीं भी घूमें फिरें, खाएं पिएं। आपको पता है, यहाँ हमारे लिए जिम भी बनी हुई है, हमारे लिए योगा सिखाने वाला भी आता है। हमारे को कॉलेज से ज़्यादा क्या सुविधा हो सकती है? सुबह हमारे को छः बजे उठने पर चाय मिलती है, अभी सोते नहीं उठते तो हमारे को चाय मिल जाती है। उसके बाद फिर साढ़े सात बजे चाय मिलती है, फिर ग्यारह बजे चाय मिलती है। अब ग्यारह बजे चाय बंद है, हमारे को जूस, फ्रूट, ये सब कुछ कुछ न कुछ मिलता रहेगा ग्यारह बजे। उसके बाद लंच है, उसके बाद हमारे को शाम को चार बजे फिर चाय मिलेगी। जो लोग दूध पीते हैं उनको दूध मिलता है।
ਅੱਜ ਵਿਸਾਖੀ कैसा लगा?
हाँ, वो बहुत अच्छा लगा, बहुत ही अच्छा लगा।
मन खुश हो गया?
हम सब लोग देखो इसी बहाने से हम पर सबके दर्शन हुए। सबसे बड़ी चीज तो ये हुई है ना,
घर का माहौल मिला।
बहुत बड़ा हमारे आपके दर्शन हुए ना, आपके दर्शन करके देख बहुत खुश हुआ हमारा, बहुत ज्यादा खुश हुआ।
ਪਹਿਲਾਂ ਤੇ ਮੈਂ ਭਾਰਤ ਸਿਟੀ ਬ੍ਰਾਂਚ ਦਾ ਧੰਨਵਾਦ ਕਰਦੀ ਜਿਹੜੇ ਸਾਨੂੰ ਇੱਥੇ ਲੈ ਕੇ ਆਏ ਤੇ ਸਾਨੂੰ ਓਲਡ ਏਜ ਹੋਮ ਇਹਨਾਂ ਸਾਰਿਆਂ ਸਾਥੀਆਂ ਨਾਲ ਮਿਲਣ ਦਾ ਮੌਕਾ ਮਿਲਿਆ। ਤੇ ਵਿਸਾਖੀ ਦੇ ਮੌਕੇ ਤੇ ਪਹਿਲੇ ਤਾਂ ਮੈਂ ਸਾਰੇ ਇੱਥੇ ਵੱਡੇ ਭੈਣ ਭਰਾਵਾਂ ਨੂੰ ਵਧਾਈ ਦੇਣਾ ਚਾਹੁੰਦੀ ਹੈਗੀ ਹਾਂ। ਤੇ ਇੱਥੇ ਆ ਕੇ ਇਹ ਨਹੀਂ ਲੱਗਦਾ ਕਿ ਅਸੀਂ ਸ- ਅਹ ਸੰਸਥਾ ਜਾਂ ਓਲਡ ਏਜ ਹੋਮ 'ਚ ਚਲੇ, ਇੱਥੇ ਇਸ ਤਰ੍ਹਾਂ ਲੱਗਦਾ ਕਿ ਅਸੀਂ ਇੱਕ ਵੱਡੀ ਜੁਆਇੰਟ ਫੈਮਿਲੀ ਹੁੰਦੀ ਹੈਗੀ ਹੈ ਨਾ, ਉੱਥੇ ਚੱਲੇ ਹੈਗੇ। ਔਰ ਇੱਥੇ ਆ ਕੇ ਇੰਨਾ ਅੱਛਾ ਲੱਗਿਆ ਹੈਗਾ, ਇਹਨਾਂ ਦੀ ਜਿਹੜੀ ਹਿੰਮਤ ਹੈ, ਜੋਸ਼ ਹੈ, ਜਜ਼ਬਾ ਹੈ, ਉਹਨਾਂ ਨੂੰ ਦੇਖ ਕੇ ਸਾਨੂੰ ਵੀ ਜੀਣ ਦਾ ਇੱਕ ਮੌ ਲੱਗਦਾ ਕਿ ਸਾਨੂੰ ਵੀ ਇਸ ਤਰ੍ਹਾਂ ਜੀਣਾ ਚਾਹੀਦਾ ਬੜੇ ਅੱਛੀ ਤਰ੍ਹਾਂ, ਮਤਲਬ ਬੜੇ ਅੱਛਾ। ਔਰ ਜਿਹੜੇ ਇੱਥੇ ਦੇ ਮੈਡਮ ਹੈਗੇ ਹੈ, ਉਹ ਇੱਥੇ ਦੇ ਮੈਡਮ ਨਹੀਂ ਲੱਗਦੇ, ਉਹਨਾਂ ਦੀ ਬੇਟੀ ਲੱਗਦੇ ਹੈਗੇ, ਜਿਨ੍ਹਾਂ ਨੇ ਇੱਥੇ ਇੰਨੀ ਅੱਛੀ ਤਰ੍ਹਾਂ ਉਹਨਾਂ ਨੂੰ ਡੀਲ ਕੀਤਾ ਤੇ ਉਹਨਾਂ ਨੂੰ ਬੱਚ ਮਤਲਬ ਆਪਣੇ ਪੇਰੈਂਟਸ ਵਾਂਗ ਰੱਖਿਆ ਦਾ ਹੈਗਾ। ਇਹਦੇ ਨਾਲ ਹੀ ਮੈਂ ਸਭ ਨੂੰ ਦੁਬਾਰਾ ਫਿਰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੀ ਹਾਂ ਆਪਣੇ ਵੱਡੇ ਭੈਣ ਭਰਾਵਾਂ ਨੂੰ।